ਮਸ਼ੀਨ ਲਿਆਂਦੀ ਉਹ ਆ। ਆਹ ਦੇਖੋ, ਐ ਪੂਰਾ ਕੰਮ Sarpanch ਨੇ। ਹੋਰ Sarpanch ਸਾਹਿਬ?
ਬਸ ਠੀਕ ਹੈ ਭਾਜੀ, ਠੀਕ ਹੈ ਜੀ। ਲੱਗੇ ਹੋਈ ਸਾਫ਼ ਸਫਾਈ ਚੱਲਦੀ ਪਈ ਆ।
ਚੜ੍ਹਦੀ ਕਲਾ ਕਰਾਈ ਜਾਂਦੇ ਕੰਮ।
ਹਾਂਜੀ।
ਇਧਰੋਂ ਸਟਾਰਟ ਕੀਤਾ ਹੈ ਬਹੁਤ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ।
Sarpanch paramjit Talwandi aryian ਪਿੰਡ ਜੀ।
ਹਾਂ।
ਘਾਹ ਵਾਲੀ ਮਸ਼ੀਨ ਲੈ ਆਂਦੀ ਆ ਔਰ ਘਾਹ ਦੀ ਸਾਫ਼ ਸਫਾਈ ਚੱਲਦੀ ਪਈ ਆ ਜੀ।
ਹਾਂ।
ਪਿੰਡ ਦੇ ਆਲੇ ਦੁਆਲੇ ਬਹੁਤ ਜ਼ਿਆਦਾ ਘਾਹ ਬੂਟੀ ਸੀਗੀ ਤੇ ਕਾਫੀ ਨੁਕਸਾਨ ਹੋ ਰਿਹਾ ਜੀ ਡੰਗਰਾਂ ਤੇ ਵੀ, ਤੇ ਸਾਫ਼ ਸਫਾਈ ਚੱਲਦੀ ਪਈ ਹੈਗੀ ਆ ਜੀ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ।
ਹਾਂ। ਹਾਂਜੀ। ਹਾਂ। ਨਾਲੇ ਸਾਫ਼ ਕੀਤਾ ਸੋਹਣਾ ਲੱਗਦਾ, ਨਾਲੇ ਬਰਸਾਤੀ ਮੌਸਮ ਆ, ਜਾਨਵਰ ਦਾ ਨਹੀਂ ਪਤਾ ਨਾ, ਬੱਚੇ ਖੇਡਦੇ ਆ।
ਪੰਚ ਬਰਸਾਤੀ ਮੌਸਮ, ਜਾਨਵਰ ਨਹੀਂ ਕੋਈ ਨਿਕਲ ਸਕਦਾ, ਬੱਚੇ ਖੇਡਦੇ ਆ ਜੀ।
ਹਾਂਜੀ।
ਤੇ ਸ਼ਮਸ਼ਾਨ ਘਾਟ 'ਚ ਹੋ ਗਿਆ ਜੀ।
ਹਾਂ, ਉਧਰ ਬਹਿ ਜਾ, ਬਹਿ ਜਾ ਤੁਸੀਂ ਸਾਰਿਆਂ ਨੇ ਦੇਖਿਆ ਉਧਰ ਪਾਰਕ ਵੀ ਤੁਹਾਨੂੰ ਦਿਖਾਲਦੇ ਆ।
ਹਾਂਜੀ, ਪਾਰਕ ਤੇ ਕਰ ਦਿੱਤਾ ਜੀ। ਹਾਂਜੀ, ਔਰ ਪਿੰਡ ਦੇ ਆਲੇ ਦੁਆਲੇ ਕਾਫੀ ਵਧੀਆ ਚੱਲਦਾ ਪਿਆ ਵਾ।
ਆਹ ਦੇਖੋ ਚੱਲਦੀ ਆ ਮਸ਼ੀਨ, ਉਹ ਦੇਖੋ ਕਿੰਨਾ ਵਧੀਆ ਹੋ ਗਿਆ। ਇਹ ਸਾਰਾ ਆਲੇ ਦੁਆਲੇ ਪੂਰੇ ਪਿੰਡ 'ਚ ਫਿਰ ਜੂਗਾ ਨਾ ਆਲੇ ਦੁਆਲੇ।
ਹਾਂਜੀ, ਪੂਰੇ ਪਿੰਡ 'ਚ ਲੱਗੇ ਪਏ ਆ ਜੀ। ਪਰਸੋਂ ਦੀ ਲਿਆਂਦੀ, ਉਹ ਪਰਸੋਂ ਦੇ ਲੱਗੇ ਪਏ ਆ ਆਪਾਂ ਸਾਫ਼ ਸਫਾਈ ਦੇ ਨਾਲ।
ਹਾਂ। ਠੀਕ ਹੈ, ਸਹੀ ਹੈ।
ਸਾਰੇ ਪਿੰਡ ਦਾ ਸਹਿਯੋਗ ਚੱਲਦਾ ਪਿਆ ਪੂਰਾ ਜੀ।
ਬਸ ਠੀਕ ਹੈ, ਬਹਿ ਜਾ, ਬਹਿ ਜਾ, ਹੋ ਗਏ।
ਹਾਂਜੀ।
ਬਾਕੀ ਤੁਹਾਨੂੰ ਉਧਰ ਵੀ ਸਾਰੇ ਦਿਖਾਲਦੇ ਆ, ਸਫਾਈ ਦਾ ਕੀਤਾ ਆ।